ਨੂੰ ਕਦੇ ਵੀ ਮਨੁੱਖ ਦੇ ਜੀਵਨ ਦੇ ਵਿੱਚ ਚੰਗਾ ਨਹੀਂ ਆਖਣਾ ਸਭ ਤੋਂ ਵੱਡੀ ਬੁਰਾਈ ਮੰਨਿਆ ਹੈ। ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਆਖਦੇ ਨੇ ਕਿ ਭਾਗ ਮਛਲੀ ਸੁਰਾ ਪਾਨ ਜੋ ਜੋ ਪ੍ਰਾਣੀ ਖਾਏ।
That these victims are given proper jobs and are settled nicely so that economically they are not depressed. They must and must be involved in some recreational and absorbing activities or competition. ਸੁਣਿਆ ਸੁਣਿਆ ਮੰਨਿਆ ਮਨ ਮਨ ਕੀਤਾ ਭਾਉ ਅੰਤਰਗਤ ਤੀਰਥ ਮਲ ਨਾਉ। ਇਹ ਤੁਹਾਡਾ।
ਜਿਸ ਲਈ ਤੁਹਾਡੇ ਖੰਨਾ ਜ਼ਿਲ੍ਹੇ ਦੇ ਐਸਐਸਪੀ ਡਾਕਟਰ ਜੋਤੀ ਯਾਦਵ ਤੇ ਉਹਨਾਂ ਦੀ ਪੂਰੀ ਟੀਮ ਇਹਨਾਂ ਨੂੰ ਮੈਂ ਐਪਰੀਸ਼ੀਏਟ ਕਰਦੀ ਹਾਂ ਇਹਨਾਂ ਨੂੰ ਮੈਂ ਕੰਗ੍ਰੈਚੁਲੇਟ ਕਰਦੀ ਹਾਂ ਕਿ ਬਹੁਤ ਵਧੀਆ।
ਅਦਬ ਸਾਹਿਬ ਉਹਨਾਂ ਨੂੰ ਵੀ ਬਹੁਤ ਨਿੱਘੀ ਤੇ ਮਿੱਠੀ ਜੀ ਆਇਆਂ ਆਖਦਾ ਔਰ ਮੈਂ ਇਹ ਵੀ ਮਹਿਸੂਸ ਕਰਦਾ ਹਾਂ ਕਿ ਜਿੱਥੇ ਇਸ ਦੁਨੀਆ ਦੀ ਧਰਤੀ ਦੇ ਉੱਤੇ 6500 ਦੇ ਕਰੀਬ ਭਾਸ਼ਾਵਾਂ ਬੋਲੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚੋਂ ਇੱਕ ਭਾਸ਼ਾ ਇਹ ਦੁਨੀਆ ਦੀ ਉਹ ਭਾਸ਼ਾ ਹੈ ਜਿਹਨੂੰ ਸ਼ੀਰੀਂ ਜ਼ੁਬਾਨ ਕਹਿੰਦੇ ਨੇ, ਮਿੱਠੀ ਜ਼ੁਬਾਨ ਕਹਿੰਦੇ ਨੇ, ਜਿਹਨੂੰ ਜ਼ੁਬਾਨ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸੰਪਾਦਨਾ ਹੋਈ ਤੇ ਜਿਹਨੇ ਕੁੱਲ ਦੁਨੀਆ ਨੂੰ ਚਾਨਣਾ ਵਿਖਾਉਣਾ ਹੈ ਤੇ ਵਿਖਾ ਰਹੇ ਨੇ, ਵਿਖਾਉਂਦੇ ਰਹਿਣਗੇ। ਤੇ ਤੁਹਾਡੇ ਜੁੜਨ ਦਾ ਇੱਥੇ ਮਨੋਰਥ ਸਬੱਬ ਕੀ ਬਣਾਇਆ ਗਿਆ ਕਿ ਪੰਜਾਬ ਦੇ ਅੰਦਰ ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਸੀ, ਕੇਵਲ ਤੇ ਕੇਵਲ ਇੱਕ ਨਸ਼ਾ।